ਆਪਾਂ ਡੇਰਾ ਬਸੀ ਦੇ ਵਿੱਚ ਖੜੇ ਆ। ਸਾਡੇ ਕਾਰਜਕਾਰਨੀ ਦੇ ਸਦੱਸਿਆ ਆਪਣੇ ਮੁਕੇਸ਼ ਗਾਂਧੀ ਜੀ ਦੇ ਨਾਲ ਇਸ ਵਕਤ ਅਸੀਂ ਸਾਰੀ ਖੁਸ਼ੀ ਸਾਰੀ ਸਾਂਝੀ ਕਰਦੇ ਹੋਏ ਜਿੱਤ ਦੀ, ਜਿਸ ਤਰ੍ਹਾਂ ਵਾਤਾਵਰਣ ਨੂੰ ਅਸੀਂ ਇੱਥੋਂ ਸਾਫ਼ ਕੀਤਾ, ਆਪਣਾ ਦਿੱਲੀ ਤੋਂ ਗੰਦਗੀ ਸਾਫ਼ ਕੀਤੀ, ਵਾਤਾਵਰਣ ਸਵੱਛ ਕੀਤਾ। ਅੱਜ ਉੱਥੇ ਇਨਸਾਨ ਤਾਂ ਖੁਸ਼ੀ ਮਨਾ ਹੀ ਰਿਹਾ, ਪਰ ਪੇੜ ਪੌਦੇ ਵੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅੱਜ ਦਿੱਲੀ ਸੂਰਜ ਉੱਗਿਆ ਨਵਾਂ, ਉਹ ਸੂਰਜ ਦੇਖਣ ਨੂੰ ਮਿਲ ਰਿਹਾ। ਜਿਹੜੇ ਵਾਅਦੇ ਖੋਖਲੇ ਉਹਨੇ ਬਈ ਤੁਹਾਨੂੰ ਪਾਣੀ ਫ੍ਰੀ, ਬਿਜਲੀ ਫ੍ਰੀ, ਆਹ ਫ੍ਰੀ, ਲੋਕੀ ਕਹਿੰਦੇ ਸਾਨੂੰ ਫ੍ਰੀ ਨਹੀਂ ਚਾਹੀਦਾ, ਸਾਨੂੰ ਸ਼ੁੱਧ ਹਵਾ ਚਾਹੀਦੀ ਹੈ, ਸਾਨੂੰ ਸੂਰਜ ਚਾਹੀਦਾ ਹੈ, ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ। ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਨਕਾਰਦੇ ਮੋਦੀ ਜੀ ਦੀ ਜਿਹੜੀ ਨੀਤੀਆਂ ਨੂੰ ਅਪਣਾਇਆ ਔਰ ਡਬਲ ਇੰਜਨ ਦੀ ਸਰਕਾਰ, ਉਹਨਾਂ ਨੂੰ ਪਤਾ ਕਿ ਤਰੱਕੀ ਸਟੇਟ ਦੀ ਤਾਂ ਹੀ ਹੋਣੀ ਹੈ ਜੇ ਡਬਲ ਇੰਜਨ ਸਰਕਾਰ ਬਣੇਗੀ। ਔਰ ਪੂਰਨ ਬਹੁਮਤ ਦੇ ਨਾਲ ਕੇਜਰੀਵਾਲ ਜਿਹੜਾ ਛਾਤੀ ਠੋਕ ਕੇ ਕਹਿੰਦਾ ਸੀ ਵੀ ਇਸ ਜਨਮ ਮੇਂ ਮੇਰੇ ਕੋ ਮੋਦੀ ਜੀ ਹਰਾ ਨਹੀਂ ਸਕਤੇ, ਆ ਤੁਹਾਡੇ ਸਾਹਮਣੇ ਗੋਡਿਆਂ ਦੇ ਭਾਰ ਗਿਰਿਆ ਪਿਆ। ਇਸ ਤੋਂ ਵੱਡੀ ਜਿੱਤ ਨਹੀਂ ਹੋ ਸਕਦੀ ਤੇ ਤੁਹਾਡੇ ਸਾਰਿਆਂ ਨੂੰ, ਹਲਕਾ ਡੇਰਾ ਬੱਸੀ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕ।
ਨਰਿੰਦਰ ਮੋਦੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ,
ਪੰਜਾਬ ਸਰਕਾਰ ਬਾਰੇ ਕੀ ਕਹੋਗੇ ਜੀ? ਪੰਜਾਬ ਸਰਕਾਰ ਬਾਰੇ ਕੀ ਕਹੋਗੇ ਜੀ? ਪੰਜਾਬ ਦੀ ਰਾਜਨੀਤੀ ਤੇ ਕੀ ਫਰਕ ਹੈ ਸਰ?
ਦੇਖੋ, ਪੰਜਾਬ ਦੀ ਰਾਜਨੀਤੀ ਦਾ ਹੀ ਫਰਕ ਦਿੱਲੀ ਤੇ ਪਿਆ। ਲੋਕਾਂ ਨੇ ਦੇਖ ਲਿਆ ਵੀ ਜਿਸ ਸਰਕਾਰ ਆਪ ਨੇ ਪੰਜਾਬ 'ਚ ਗੰਦਗੀ ਔਰ ਕੋਹਰਾਮ ਮਚਾਇਆ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ, ਰਿਸ਼ਵਤਖੋਰੀ ਵਧੀ ਹੈ, ਗੰਦਗੀ ਵਧੀ ਹੈ, ਹਸਪਤਾਲਾਂ ਦਾ ਬੁਰਾ ਹਾਲ ਹੈ, ਸਾਰਾ ਅਸਰ ਜਿਹੜੀ ਹਵਾ ਹੈ ਬਾਹਰ ਚੱਲ ਕੇ ਦਿੱਲੀ ਗਈ ਤੇ ਉਹਨਾਂ ਨੇ ਦੇਖਿਆ ਜਦ ਪੰਜਾਬ ਦਾ ਇਹਨਾਂ ਨੇ ਦੋ ਸਾਲਾਂ 'ਚ ਬੁਰਾ ਹਾਲ ਕਰ ਦਿੱਤਾ ਤੇ ਦਿੱਲੀ ਦਾ ਪੰਦਰਾਂ ਸਾਲ ਤਾਂ ਬਿਲਕੁਲ ਹੀ ਰੱਦੀ ਕਰ ਚੁੱਕੇ ਹੈ। ਇਸ ਚੀਜ਼ ਦਾ ਜਿਹੜਾ ਮੈਂਡੇਟ ਜਿਹੜਾ ਪੰਜਾਬ ਦਾ ਤੁਹਾਡੇ ਸਾਹਮਣੇ ਹੈ। ਇਹ ਹਵਾ ਇੱਥੇ ਹੁਣ ਦਿੱਲੀ ਵਾਲੀ ਹਵਾ ਮੁੜ ਇੱਧਰ ਆਏਗੀ ਔਰ ਤੁਹਾਨੂੰ ਸਾਰਾ ਦਿਖਾਈ ਦੇਗਾ।
ਸਰ, ਭਾਜਪਾ ਦਾ ਆਧਾਰ ਵਧੂਗਾ ਸਰ ਪੰਜਾਬ 'ਚ?
ਪੰਜਾਬ ਭਾਜਪਾ ਦਾ ਆਧਾਰ ਲਗਾਤਾਰ ਵੱਧ ਰਿਹਾ। ਪਹਿਲੇ ਸਾਡੇ ਕੋਲ ਪੌਣੇ ਛੇ ਪਰਸੈਂਟ ਸੀ, ਹੁਣ ਸਾਢੇ ਅਠਾਰਾਂ ਪਰਸੈਂਟ ਹੋਇਆ, ਹੁਣ ਛੱਤੀ ਪਰਸੈਂਟ ਹੋਣਾ, ਤੁਹਾਡੇ ਸਾਹਮਣੇ ਆ ਜਾਣਾ।
ਨਰਿੰਦਰ ਮੋਦੀ।